ਠੀਕ ਹੈ, ਠੀਕ ਹੈ ਬਾਈ, ਹੋਰ ਚੜ੍ਹਦੀ ਕਲਾ ਵੀਰੇ?
ਹੋਰ ਸੁਣਾਓ, ਕੀ ਸਮਾਚਾਰ ਬਣ ਗਿਆ?
ਸਮਾਚਾਰ ਬਾਈ ਤੁਹਾਨੂੰ ਪਤਾ ਹੀ ਆ, ਵੀਡੀਓ ਪਾਈ ਸੀਗੀ ਆਪਾਂ ਪਿਛਲੇ ਦਿਨੀ ਆਸਾਰਾਮ ਤੇ, ਤੇ ਉਹ ਉਹ ਚ ਤੁਹਾਨੂੰ ਪਤਾ ਆਪਣਾ ਇੱਕ ਬੋਲਣ ਦਾ ਢੰਗ ਤਰੀਕਾ ਕਈ ਵਾਰ ਕਿਸੇ ਨੂੰ ਚਲੋ ਪਸੰਦ ਆਉਂਦਾ, ਕਿਸੇ ਨੂੰ ਨਹੀਂ ਆਉਂਦਾ।
ਅੱਛਾ। ਅੱਛਾ,
ਆਪਾਂ ਖੁੱਲ ਕੇ ਗੱਲ ਕਹਿ ਦਈਦੀ ਆ ਜਿਹੜੀ ਵੀ ਹੁੰਦੀ ਆ।
ਵਧੀਆ ਗੱਲ, ਏਦਾਂ ਹੀ ਬੋਲਣਾ ਚਾਹੀਦਾ। ਜਿਵੇਂ ਆਪਾਂ ਜੇ ਐਡੀਟਿੰਗ ਕਰਨ ਲੱਗ ਗਏ ਜਾਂ ਆਪਾਂ ਸੋਚ ਕੇ ਬੋਲਣ ਲੱਗ ਗਏ, ਫਿਰ ਤਾਂ ਆਪਣੇ ਤਾਂ ਬਾਕੀਆਂ 'ਚ ਕੀ ਫਰਕ ਰਹਿ ਜਾਊਗਾ।
ਹਾਂ ਹਾਂ, ਉਹੀ ਆ ਨਾ ਬਾਈ, ਸੋਚ ਸਮਝ ਕੇ ਜੇ ਨਹੀਂ ਬੋਲਣਾ ਆਉਂਦਾ। ਮੈਂ ਹੁਣ ਜਿਵੇਂ ਆਮ ਜ਼ਿੰਦਗੀ 'ਚ ਆਪਾਂ ਉਵੇਂ ਸਾਰੀਆਂ ਗੱਲਾਂ ਕਰਤੀਆਂ, ਉਹਦੇ ਬਾਰੇ ਦੱਸਤਾ। ਜਿਹੜਾ ਹੁਣ ਸੁਪਰੀਮ ਕੋਰਟ ਦੀ ਜੱਜਮੈਂਟ ਸੀਗੀ, ਹੁਣ ਮੇਰੇ ਕੋਲ ਕੱਲਾ ਕੱਲਾ ਪ੍ਰੂਫ ਪਿਆ ਗਾ ਉਹ ਚੀਜ਼ ਦਾ।
ਅੱਛਾ।
ਤੇ ਇਹ ਗੱਲਾਂ ਮੈਂ ਸਾਰੀਆਂ ਵੀਡੀਓ 'ਚ ਉਹ ਬੋਲੀਆਂ, ਮੈਂ ਕਿਹਾ ਵੀ ਦੇਖ ਲਓ ਵੀ ਆਹ ਚੀਜ਼ਾਂ ਉਹ ਬੰਦੇ ਨੇ ਕੀਤੀਆਂ, ਵੀ ਹਜੇ ਵੀ ਕਿੰਨੇ ਲੋਕ ਆ ਜਿਹੜੇ ਇਹੋ ਜਿਹੇ ਬਾਬਿਆਂ ਦੇ ਪਿੱਛੇ ਲੱਗੇ ਹੋਏ ਆ।
ਬਿਲਕੁਲ।
ਤੇ ਹੁਣ ਜਿਵੇਂ ਜਸਵੀਰ ਜੱਸੀ ਬਾਈ ਆ, ਉਹਦਾ ਹੀ ਮਸਲਾ ਜਿਹਾ ਹੋਇਆਗਾ, ਉਹ ਜਿਹੜਾ ਸਿੰਗਰ ਆਪਣੇ, ਉਹ ਵੀ ਹੁਣ ਬੋਲ ਰਹੇ ਆ ਅੱਜ ਕੱਲ।
ਹਾਂ ਜੱਸੀ ਭਾਜੀ।
ਤੇ ਜਦੋਂ ਮੈਂ ਵੀਡੀਓ ਪਾਈ, ਵੀਡੀਓ ਪਾਉਣ ਤੋਂ ਬਾਅਦ ਜਿਹੜੇ ਆਸਾਰਾਮ ਦੇ ਭਗਤ ਆ, ਉਹਨਾਂ ਨੇ ਜਾ ਕੇ ਥਾਂ ਥਾਂ ਤੇ ਸ਼ਿਕਾਇਤਾਂ ਦਰਜ ਕਰਾਤੀਆਂ ਮੇਰੇ ਖਿਲਾਫ।
ਹਾਂ, ਮਤਲਬ
ਤੇ ਜਿਹੜੇ ਪੇਜਾਂ ਨੇ ਮੇਰੀ ਵੀਡੀਓ ਪਾਈ ਚੱਕ ਕੇ, ਉਹਨਾਂ ਪੇਜਾਂ ਤੇ ਵੀ ਉਹਨਾਂ ਨੇ ਸ਼ਿਕਾਇਤਾਂ ਕਰਾਤੀਆਂ। ਕਹਿੰਦੇ ਵੀ ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਆ, ਕਹਿੰਦੇ ਇਹ ਨੌਜਵਾਨ ਨੇ, ਵੀ ਇਹ ਤੇ ਕਹਿੰਦੇ ਕਾਰਵਾਈ ਕੀਤੀ ਜਾਵੇ, ਵੀ ਦੋ ਸੌ ਪਚਾਨਵੇਂ ਲਾਓ ਇਹ ਤੇ।
ਕਿਹੜੇ ਥਾਣੇ ਪਾਈਏ? ਸਾਰੇ ਅਲੱਗ-ਅਲੱਗ ਜਾਂ ਤੁਹਾਡੇ ਵਾਲੇ ਚ?
ਉਹ ਜਲੰਧਰ ਗਏ ਸੀਗੇ ਬਾਈ ਕੱਲ, ਤੇ ਉਹਨਾਂ ਨੇ ਸਾਨੂੰ ਸਾਰੀ ਦਿਖਾਈ ਉਹਨਾਂ ਦੀ ਸ਼ਿਕਾਇਤ, ਤੇ ਸੀਐਮ ਸਾਹਿਬ, ਡੀਆਈਜੀ ਸਾਹਿਬ, ਐਸਸੀ ਮਹਿਲਾ ਕਮਿਸ਼ਨਰ, ਮਤਲਬ ਸਾਰੇ ਕਿਤੇ ਉਹਨਾਂ ਨੇ ਭੇਜੀਆਂ ਉਹ ਜਿਹੜੀਆਂ ਕਾਪੀਆਂ ਨੇ ਉਹ ਦਰਖਾਸਤ ਦੀਆਂ, ਤੇ ਉਹ ਚੀਜ਼ਾਂ ਸਾਰੇ ਕਿਤੇ ਭੇਜੀਆਂ।
ਕਰੀ। ਅੱਛਾ। ਅੱਛਾ,
ਹੁਣ ਤੁਸੀਂ ਮੈਨੂੰ ਇੱਕ ਗੱਲ ਦੇਖਣ ਵਾਲੀ ਆ ਵੀ ਦੋ ਹਜ਼ਾਰ ਤੇਰਾਂ ਦੇ ਵਿੱਚ ਉਹ ਬਾਬੇ ਦੇ ਉੱਪਰ ਸੁਪਰੀਮ ਕੋਰਟ ਦੇ ਮਤਲਬ ਧਾਰਾ ਲਾਈਆਂ ਜਾਂਦੀਆਂ ਨੇ, ਦੋਸ਼ ਉਹਦੇ ਸਾਹਮਣੇ ਆਉਂਦੇ ਆ, ਉਦੋਂ ਬਾਬਾ ਜੇਲ੍ਹ ਦੇ ਵਿੱਚ ਚਲਿਆ ਜਾਂਦਾ। ਤੇ ਅੱਜ ਦੋ ਹਜ਼ਾਰ ਬਾਈ ਚੱਲ ਪਿਆ ਤੇ ਤੇ ਹੁਣ ਸੱਤ ਸਾਲ ਹੋ ਗਏ।
ਦਸ ਸਾਲ ਹੋ ਗਏ।
ਤੁਸੀਂ ਅੱਜ ਵੀ ਦੇਖ ਲਓ ਬਾਈ, ਅੱਜ ਵੀ ਜੇ ਕੋਈ ਬੰਦਾ ਉਹ ਬਾਬੇ ਦੇ ਖਿਲਾਫ ਬੋਲਦਾ, ਅੱਜ ਵੀ ਜਿਹੜੇ ਉਹਦੇ ਭਗਤ ਆ, ਮੈਂ ਇੱਥੇ ਇੱਕ ਗੱਲ ਕਹਿਣਾ ਵੀ ਆਪਣੇ ਬੰਦੇ ਆਪਣਿਆਂ ਦੇ ਨਾਲ ਨਹੀਂ ਖੜਦੇ। ਜਦੋਂ ਯਾਰ ਸੁਪਰੀਮ ਕੋਰਟ ਉਹ ਬੰਦੇ ਨੂੰ ਰੇਪਿਸਟ ਕਹਿੰਦੀ ਆ, ਰੇਪ ਦੇ ਪਰਚੇ ਦਰਜ ਆ, ਸਾਰੇ ਦੋਸ਼ ਸਾਹਮਣੇ ਆਏ ਹੋਏ ਆ, ਠੀਕ ਆ, ਤਾਂ ਵੀ ਆਪਾਂ ਆਪਣੇ ਲੋਕਾਂ ਦੇ ਲਈ ਇਹ ਵੀਡੀਓ ਨਹੀਂ ਬਣਾ ਸਕਦੇ, ਮਤਲਬ ਉਹਨੂੰ ਕੁਝ ਕਹਿ ਨਹੀਂ ਸਕਦੇ।
ਜਦੋਂ ਨਾ ਦੇਖੋ, ਤੁਹਾਡੀ ਘੱਟੋ ਘੱਟ ਵੀਡੀਓ ਲੱਖਾਂ 'ਚ ਵਿਊ ਹੁੰਦੇ ਨੇ ਹਨਾ, ਜੇ ਲੋਕ ਪਸੰਦ ਕਰਦੇ ਆ ਤਾਂ ਸੁਣਦੇ ਆ। ਸਾਡੇ ਵੀ ਲੱਖਾਂ 'ਚ ਵਿਊ ਹੁੰਦੇ ਨੇ ਹਨਾ, ਲੋਕ ਹੀ ਸੁਣਦੇ ਨੇ।
ਹਾਂਜੀ
ਅਸੀਂ ਆਪ ਤਾਂ ਘਰੋਂ ਤਾਂ ਸਾਡੇ ਇੰਨੇ ਬੰਦੇ ਹੈ ਨਹੀਂ ਜਿਹੜੇ ਘਰ ਦੇ ਹੀ ਸੁਣ ਸਕਣ। ਘਰੇ ਤਾਂ ਚਾਰ ਅੱਠ ਦਸ ਜਾਣੇ ਹੋਣਗੇ, ਇਸ ਤੋਂ ਵੱਧ ਤਾਂ ਕੋਈ ਨਹੀਂ ਹੁੰਦਾ। ਔਰ ਜਿਵੇਂ ਦੀਆਂ ਆਪਾਂ ਗੱਲਾਂ ਕਰਦੇ ਹਾਂ ਫਲੂਐਂਟਲੀ, ਐਵੇਂ ਤਾਂ ਸਾਰੇ ਸੁਣਦੇ ਨਹੀਂ।
ਹਾਂਜੀ ਬਾਈ,
ਇਹ ਪੰਜਾਬ ਨੂੰ ਪਿਆਰ ਕਰਨ ਵਾਲੇ ਸੁਣਦੇ ਨੇ ਜਾਂ ਜਿਹੜੇ ਸਹੀ ਕਹਿਣ ਵਾਲੇ ਸੁਣਦੇ ਨੇ। ਮੈਂ ਇੱਕ ਸਾਰੇ ਦੋਸਤਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਵੀ ਦੇਖੋ, ਜਿਵੇਂ ਹੁਣ ਰਫਤਾਰ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਜੋ ਇਹਨੇ ਕਿਹਾ ਕਾਨੂੰਨ ਦੇ ਹਿਸਾਬ ਨਾਲ ਹੀ ਕਿਹਾ। ਜੇ ਮਾੜੇ ਨੂੰ ਮਾੜਾ ਨਹੀਂ ਕਹਾਂਗੇ ਫਿਰ ਕੀ?
ਹਾਂ ਕਾਨੂੰਨ ਦੇ ਹਿਸਾਬ ਨਾਲ ਕੋਈ ਗੱਲ ਬਾਈ ਮੈਂ ਆਪਦੇ ਕੋਲੋਂ ਨਹੀਂ ਕਹੀ।
ਜੇ ਬਿਲਕੁਲ ਤੁਹਾਡੇ ਉਹਦੇ ਤੇ ਪ੍ਰੂਵ ਹੋਇਆ ਹੋਇਆ, ਉਹ ਜੇਲ੍ਹ ਜਾ ਕੇ ਆਇਆ ਹੋਇਆ। ਹੁਣ ਮੈਨੂੰ ਵੀ ਕਹਿਣਗੇ ਵੀ ਤੂੰ ਸਪੋਰਟ, ਮੈਂ ਤਾਂ ਬਈ ਜੇ ਮੈਨੂੰ ਸਹੀ ਲੱਗਦਾ ਤਾਂ ਮੈਂ ਸਪੋਰਟ ਕਰੂੰਗਾ ਹੀ, ਮੇਰਾ ਪੰਜਾਬੀ ਭਰਾ ਵਾ, ਠੀਕ ਹੈ। ਵੀ ਜੋ ਸਾਡੇ ਤੋਂ ਬਣ ਪਾਇਆ ਬਣ ਪਾਇਆ ਆਪਣਾ ਸੁੱਖ ਜਗਰਾਉਂ ਵੀਰਾ, ਪੀਪੀ ਵੀਰਾ, ਹਨਾ, ਚਲੋ ਸਾਰੇ ਅਸੀਂ ਆਪਸ ਸਾਡੀ ਗੱਲਬਾਤ ਹੁੰਦੀ ਰਹਿੰਦੀ ਆ, ਠੀਕ ਆ। ਵੀ ਅਸੀਂ ਇਹ ਚੀਜ਼ ਦੇ ਫਿਰ ਡਟ ਕੇ ਵਿਰੋਧ ਕਰਾਂਗੇ। ਜੇ ਹੁਣ ਇੱਕ ਮੁੰਡੇ ਨੇ ਉਹਦੇ ਖਿਲਾਫ ਜੇ ਰੇਪਿਸਟ ਨੂੰ ਰੇਪਿਸਟ ਕਹਿਤਾ ਤੇ ਕਾਨੂੰਨ ਦੇ ਹਿਸਾਬ ਨਾਲ ਵੀ ਉਹ ਰੇਪਿਸਟ ਹੈ, ਤੇ ਫਿਰ ਉਹਦੇ ਚ ਕੀ ਗਲਤ ਕੀ ਕਹਿਤਾ? ਮੈਂ ਵੀ ਕਹਿਣਾ ਜੀ, ਮੇਰੇ ਤੋਂ ਵੀ ਦੇ ਦਿਓ ਪਰ।
ਨਹੀਂ, ਉਹੀ ਗੱਲ ਹੈ ਨਾ ਬਾਈ, ਇੱਥੇ ਮੈਂ ਇੱਕ ਗੱਲ ਕਹਿਣਾ, ਚੱਲ ਵੀ ਅੱਜ ਮੈਨੂੰ ਦਬਾ ਲੈਣਗੇ ਜਾਂ ਕੁਛ ਹੋਰ, ਕੱਲ ਨੂੰ ਉਹ ਕਹਿੰਦੇ ਆ ਵੀ ਐਂ ਕਰੋ, ਡੇਢ ਸੌ ਬੰਦਾ ਦੋ ਸੌ ਚਲੋ ਥਾਣੇ 'ਚ ਆ ਕੇ ਧਰਨਾ ਲਾ ਕੇ ਬਹਿ ਗਿਆ, ਠੀਕ ਹੈ।
ਹੂੰ।
ਉੱਥੇ ਚਲੋ ਪ੍ਰਸ਼ਾਸਨ ਦੇ ਬੰਦੇ ਵੀ ਆਪਾਂ ਨੂੰ ਕਹਿੰਦੇ ਆ, ਉਹ ਮੈਨੂੰ ਕਹਿੰਦੇ ਆ ਵੀ ਚੱਲ ਪਤਾ ਹੀ ਆ ਵੀ ਯਾਰ ਸਾਰੀ ਦੁਨੀਆ ਨੂੰ ਪਤਾ ਵੀ ਰੇਪਿਸਟ ਆ ਉਹ ਬੰਦਾ, ਵੀ ਬਲਾਤਕਾਰ ਕੀਤੇ ਉਹ ਬੰਦੇ ਨੇ, ਅੱਜ ਵੀ ਜੇਲ੍ਹ 'ਚ ਆ, ਅੱਜ ਵੀ ਜੇਲ੍ਹ 'ਚ।
ਹਾਂ। ਹੂੰ। ਬਿਲਕੁਲ ਬਿਲਕੁਲ।
ਤੇ ਇੱਥੇ ਮੈਂ ਇੱਕ ਗੱਲ ਜਦੋਂ ਮੈਂ ਵੀਡੀਓ ਬਣਾਈ ਆ ਨਾ ਬਾਈ, ਉਹਦੇ ਬਾਰੇ ਜਦੋਂ ਮੈਂ ਪੜ੍ਹਿਆ ਉਦੋਂ ਮੈਂ ਇੱਕ ਚੀਜ਼ 'ਚ ਹੈਰਾਨ ਹੋਇਆ ਵੀ ਆਸਾਰਾਮ ਦੋ ਹਜ਼ਾਰ ਅੱਠ ਨੌ ਚ ਆਉਂਦਾ ਤੇ ਦੋ ਹਜ਼ਾਰ ਗਿਆਰਾਂ ਤੱਕ ਚਾਰ ਸੌ ਤੋਂ ਵੱਧ ਆਸ਼ਰਮ ਉਹ ਭਾਰਤ ਦੇ ਵਿੱਚ ਖੋਲਦਾ ਤੇ ਸਕੂਲ ਖੋਲਦਾ
ਹੂੰ।
ਇੱਕ ਬੰਦਾ, ਤੇ ਕਿੰਨੀ ਕੁ ਉਹਨੂੰ ਇਨਕਮ ਹੋਊ। ਇੱਥੇ ਮੈਂ ਇੱਕ ਚੀਜ਼ ਕਹਿਣਾ ਬਾਈ, ਆਪਣੀ ਹੁਣ ਸ਼੍ਰੋਮਣੀ ਕਮੇਟੀ ਕੋਲ ਕਿੰਨਾ ਪੈਸਾ ਆਉਂਦਾ, ਕੀ ਆਪਣੀ ਸ਼੍ਰੋਮਣੀ ਕਮੇਟੀ ਮੈਨੂੰ ਇੱਕ ਗੱਲ ਦੱਸੋ ਵੀ ਸਕੂਲ ਨਹੀਂ ਖੋਲ ਸਕਦੇ ਉਹ?
ਬਿਲਕੁਲ ਆਉਂਦਾ ਜੀ। ਜੇ ਨਾ ਮੈਂ ਵੀ ਬੈਠੇ ਗੱਲ ਸੋਚਦਾ ਨਾ, ਜੇ ਸ਼੍ਰੋਮਣੀ ਕਮੇਟੀ ਇੰਨੀ ਗੱਲ ਕਹਿ ਦੇਵੇ ਵੀ ਅਸੀਂ ਹਰੇਕ ਜ਼ਿਲ੍ਹੇ ਦੇ ਵਿੱਚ ਹਸਪੀਟਲ ਤੇ ਹਰੇਕ ਜ਼ਿਲ੍ਹੇ ਦੇ ਵਿੱਚ ਅਸੀਂ ਸਕੂਲ ਖੋਲ੍ਹਣਾ ਚਾਹੁੰਦੇ ਹਾਂ, ਸਿਰਫ ਕਹਿ ਦੇਵੇ ਹਨਾ, ਇਹ ਨਹੀਂ ਗੱਲ ਵੀ ਉਹ ਆਪ ਪੈਸੇ ਲਾਉਣ।
ਹਾਂ
ਤੁਸੀਂ ਮੰਨੋਗੇ ਵੀ ਆਪਣੇ ਵਰਗੇ ਬੰਦੇ ਇੰਨੇ ਕੁ ਅੱਗੇ ਆਉਣਗੇ ਵੀ ਸਿਰਫ ਇੱਕ ਕਹਿਣ ਦੇ ਉੱਤੇ ਹੀ ਇੱਕ ਕਮੇਟੀ ਬਣਾ ਲੈਣ, ਹਰੇਕ ਜ਼ਿਲ੍ਹੇ 'ਚ ਸਕੂਲ ਖੋਲ ਸਕਦੇ, ਹਰੇਕ ਜ਼ਿਲ੍ਹੇ 'ਚ ਹਸਪੀਟਲ ਖੋਲ ਸਕਦੇ ਆ, ਔਰ ਪੱਕੀਆਂ ਡੋਨੇਸ਼ਨਾਂ ਲੱਗ ਸਕਦੀਆਂ ਨੇ, ਮਤਲਬ ਜੇ ਕਰਨਾ ਚਾਹਣ ਤਾਂ। ਜੇ ਹੁਣ ਅਗਲਾ ਦੋ ਹਜ਼ਾਰ ਅਠਾਰਾਂ ਤੋਂ ਅੱਠ ਤੋਂ ਲੈ ਕੇ ਗਿਆਰਾਂ ਤੱਕ ਚਾਰ ਸੌ ਆਸ਼ਰਮ ਬਣਾ ਸਕਦਾ, ਤਾਂ ਫਿਰ ਇਹ ਤਾਂ ਇੱਕ ਬਹੁਤ ਵੱਡੀ ਸੰਸਥਾ, ਸਿੱਖਾਂ ਦੀ ਪ੍ਰਮੁੱਖ ਸੰਸਥਾ ਵਾ, ਸਾਰਾ ਕੁਝ ਸਾਡਾ ਅਕਾਲ ਤਖਤ।
ਹਾਂ, ਫਿਰ ਉਹੀ ਚੀਜ਼ ਆ ਨਾ ਬਾਈ, ਇੱਥੇ ਮੈਂ ਇੱਕ ਗੱਲ ਕਹਿਣਾ, ਚਲੋ ਦੇਖੋ ਉਹ ਵੀਡੀਓ ਮੈਂ ਪਾਈ ਸਿਰਫ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਪਾਈ ਸੀ, ਨਾ ਮੇਰਾ ਕੋਈ ਬਾਬੇ ਨਾਲ ਲੈਣ ਦੇਣਾ, ਨਾ ਉਹਦੇ ਭਗਤਾਂ ਨਾਲ, ਨਾ ਕਿਸੇ ਆਪਾਂ ਧਰਮ ਨੂੰ ਠੇਸ ਪਹੁੰਚਾਉਣ ਦੇ ਲਈ ਉਹ ਵੀਡੀਓ ਪਾਈ।
ਹਾਂ
ਆਪਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਹਿੰਦੂ ਮੁਸਲਮਾਨ, ਤੁਹਾਨੂੰ ਪਤਾ ਹੀ ਆ ਆਪਣੇ ਨਾਲ ਮਲੇਰਕੋਟਲਾ ਉੱਥੇ ਮੁਸਲਮਾਨ ਭਰਾ ਰਹਿੰਦੇ ਆ, ਉਹ ਵੀ ਆਪਣੇ ਲਈ ਇੱਕ ਨੰਬਰ ਤੇ ਆ।
ਬਿਲਕੁਲ ਭਰਾ ਨੇ ਆਪਣੇ, ਹਾਂ।
ਸਾਡੇ ਨਾਲ ਆ ਪਿੰਡ ਬਾਈ ਨੱਥੋਵਾਲ, ਉੱਥੇ ਮਤਲਬ ਸਾਰੇ ਧਰਮਾਂ ਦੇ ਲੋਕ, ਸਾਡੇ ਪਿੰਡ 'ਚ ਵੀ ਲਾ ਲਓ ਬੋਪਾ ਰਾਏ ਖੁਰਦ 'ਚ ਰਾਏਕੋਟ ਕੋਲੇ, ਆਪਾਂ ਸਭ ਦਾ ਸਤਿਕਾਰ ਕਰਦੇ ਹਾਂ, ਹਰੇਕ ਤਰ੍ਹਾਂ ਦਾ, ਮਤਲਬ ਹਰੇਕ ਜਾਤ ਦਾ ਧਰਮ ਦਾ ਆਪਣਾ ਮਿੱਤਰ ਆ ਕੋਈ।
ਨਹੀਂ, ਜਿਹੜੇ ਪ੍ਰਸ਼ਾਸਨ ਵਾਲੇ ਤੁਹਾਨੂੰ ਪ੍ਰਸ਼ਾਸਨ ਵਾਲੇ ਪ੍ਰਸ਼ਾਸਨ ਵਾਲੇ ਤੁਹਾਨੂੰ ਕੀ ਕਹਿ ਰਹੇ ਨੇ?
ਮੈਂ ਯਾਰ ਸਿਰਫ ਜਾਗਰੂਕ ਕਰਨ ਦੇ ਲਈ ਇੱਕ ਵੀਡੀਓ ਬਣਾਈ ਤੇ ਤੁਸੀਂ ਦੇਖ ਲਓ।
ਉਹਦੇ ਤੇ ਤਾਂ ਪਹਿਲਾਂ ਹੀ ਪਰਚਾ ਦਰਜ ਹੈ।
ਫਿਰ ਉਹੀ ਤਾਂ ਗੱਲ ਆ ਬਈ, ਉਹ ਕਹਿੰਦੇ ਤੂੰ ਸਾਡੇ ਬਾਬੇ ਦੇ ਲਈ ਕਹਿੰਦੇ ਗਲਤ ਸ਼ਬਦਾਵਲੀ ਵਰਤੀ ਆ।
ਤੇ ਕੋਰਟ ਤੇ ਫਿਰ ਕੋਰਟ ਨੂੰ ਵੀ ਕਹਿਣ, ਫਿਰ ਕੋਰਟ ਨੂੰ ਵੀ ਚੈਲੰਜ ਕਰਨ ਉਹ।
ਫਿਰ ਉਹੀ ਤਾਂ ਗੱਲ ਆ, ਮੈਨੂੰ ਇਹ ਇੱਥੋਂ ਫਿਰ ਇਹੀ ਆ, ਮੈਨੂੰ ਤਾਂ ਮੋਹਰਾ ਬਣਾਉਂਦੇ ਆ, ਉਂਗਲਾਂ ਤੋਂ ਸੁਪਰੀਮ ਕੋਰਟ ਦੇ ਉੱਪਰ ਚੱਕ ਰਹੇ ਆ।
ਹਾਂ ਤੁਸੀਂ ਕੋਈ ਗੱਲ ਨਹੀਂ, ਦੱਸੋ, ਤੁਸੀਂ ਦੱਸੋ ਕਿਹੜਾ ਘੈਂਟ ਤੁਸੀਂ।
ਕਿਉਂਕਿ ਹੁਣ ਹਾਂ ਫਿਰ ਧਾਰਾ ਉਹ ਤੇ ਮੈਂ ਥੋੜੀ ਦਰਜ ਕਰਾਈ ਆ, ਜਿਹੜੇ ਪੁਲਿਸ ਵਾਲਿਆਂ ਨੇ ਉਹਨੂੰ ਫੜਿਆ ਫਿਰ ਤਾਂ ਉਹਨਾਂ ਉਹਨਾਂ ਤੇ ਵੀ ਸਵਾਲ ਪੈਦਾ ਕਰਦੇ ਆ ਵੀ ਵੀ ਕਿਉਂ ਫੜਿਆ ਉਹਨਾਂ ਨੇ।
ਹਾਂ, ਤੁਸੀਂ ਦੇਖੋ ਜੇ ਤਾਂ ਸੈਟਿੰਗ ਆਂਦੀ ਹੈ ਠੀਕ ਹੈ, ਨਹੀਂ ਤਾਂ ਤੁਸੀਂ ਆਪਣੇ ਪੇਜ ਤੋਂ, ਅਸੀਂ ਆਪਣੇ ਪੇਜ ਤੋਂ ਸਾਰੇ ਭਰਾ ਇਕੱਠੇ ਹੋ ਕੇ ਅਪੀਲ ਕਰਦੇ ਹਾਂ, ਦੱਸੋ ਕਿਵੇਂ ਕਰਨਾ। ਜੇ ਉਹ ਡੇਢ ਸੌ ਬੰਦਾ ਇਕੱਠਾ ਕਰ ਸਕਦੇ ਆ, ਆਪਾਂ ਪੰਜ ਸੌ ਕਰ ਦਾਂਗੇ।
ਨਹੀਂ ਗੱਲ ਐਂ ਆ ਬਾਈ, ਬੰਦੇ ਤਾਂ ਇਕੱਠੇ ਕਰ ਲਾਂਗੇ। ਦੇਖੋ ਚਲੋ ਆਪਣੇ ਨਾਲ ਖੜੇ ਹੋ ਤੁਸੀਂ, ਨਾਲ ਖੜੇ ਹੋ ਆਪਣੇ, ਬਹੁਤ ਵੱਡੀ ਗੱਲ ਆ ਇਹ ਵੀ, ਆਪਾਂ ਧੰਨਵਾਦ ਕਰਦੇ ਆ ਬਾਈ ਤੁਹਾਡਾ ਹਨਾ, ਕਿਉਂਕਿ ਮੈਨੂੰ ਆਏ ਸੀ ਮੈਂ ਗੱਲ ਲੋਕਾਂ ਦੇ ਸਾਹਮਣੇ ਲਿਆ ਕੇ ਰੱਖਾਂ।
ਖੜੇ ਆ, ਬਿਲਕੁਲ ਖੜੇ ਆ। ਦੱਸੋ ਕਿਹੜਾ ਵਕੀਲ, ਦੱਸੋ ਕਿਹੜੇ ਵਕੀਲ ਸਾਹਿਬ ਕਰਨੇ ਨੇ, ਬੋਲੋ।
ਚਲ ਤੁਸੀਂ ਆਪਣਾ ਸਾਥ ਦਿੱਤਾ, ਪਰ ਮੈਂ ਇੱਥੇ ਇੱਕ ਗੱਲ ਕਹਿਣਾ ਬਾਈ, ਜਿਹੜੀ ਖੱਜਲ ਖੁਆਰੀ ਆ ਅੱਜ ਮੈਂ ਲੈ ਕੇ ਗਿਆ, ਚਲੋ ਬੰਦੇ ਕੱਲ ਉੱਧਰ ਜਾ ਵੜਿਆ, ਜਲੰਧਰ ਜਾ ਵੜਿਆ, ਪਰਸੋਂ ਨੂੰ ਉਹ ਜਾਣਗੇ ਲੁਧਿਆਣੇ ਦਰਖਾਸਤ ਲਗਾਉਣੇ, ਚੌਥੇ ਨੂੰ ਬਠਿੰਡੇ।
ਬਿਲਕੁਲ ਰੱਖੋ। ਹਾਂ,
ਹੁਣ ਖੱਜਲ ਖੁਆਰੀ ਬਾਈ ਆਪਾਂ ਕਿੰਨੀ ਕੁ ਉਹ ਕਰ ਲਾਂਗੇ, ਹੁਣ ਆਪਣੇ ਵੀ ਘਰੇ ਕੰਮਕਾਰ ਆ, ਠੀਕ ਆ, ਹੋਰ ਬਹੁਤ ਚੀਜ਼ਾਂ ਨੇ।
ਮੈਂ ਤੁਹਾਨੂੰ ਇਹ ਗੱਲ ਕਹਿਣਾ ਵੀਰੇ, ਦੇਖੋ ਜੇ ਹੁਣ ਆਹ ਚੀਜ਼ਾਂ ਨੂੰ ਹੁਣ ਅਸੀਂ ਵੀ ਤੁਰੇ ਹੋਏ ਆ, ਇਹ ਚੀਜ਼ਾਂ 'ਚ ਰੋਜ਼ ਆ। ਮੈਂ ਦੁਕਾਨ ਤੇ ਡੇਲੀ ਬੈਠਦਾ ਸੀ ਸਟੋਰ ਤੇ, ਹੁਣ ਮੇਰੇ ਤੋਂ ਬੈਠ ਨਹੀਂ ਹੁੰਦਾ, ਕਦੀ ਕਿੱਥੇ ਦਰਖਾਸਤ, ਕਦੀ ਕਿੱਥੇ ਦਰਖਾਸਤ, ਕਦੀ ਕਿਹੜੇ 'ਚ, ਕਦੀ ਕਿਹੜੇ 'ਚ, ਇਹ ਤਾਂ ਚੱਲੀ ਜਾਣਾ, ਠੀਕ ਆ।
ਹਾਂ
ਤੁਸੀਂ ਕੈੜੇ ਹੋ ਕੇ ਰਹੋ, ਜਿਹੜਾ ਕੰਮ ਤੁਸੀਂ ਕਰ ਰਹੇ ਹੋ ਇਹ ਬਹੁਤ ਲੱਖਾਂ ਤੋਂ ਬਾਅਦ ਕੋਈ ਨੌਜਵਾਨ ਕਰ ਸਕਦਾ। ਮੈਨੂੰ ਕੋਈ ਪੰਪ ਮਾਰਨ ਦੀ ਲੋੜ ਨਹੀਂ ਜਾਂ ਕੁਛ ਏਦਾਂ ਨਹੀਂ, ਮੈਂ ਤੁਹਾਡੇ ਤੋਂ ਵੱਡਾ, ਪਰ ਜਿਹੜੀ ਗੱਲ ਕਰਨੀ ਬਣਦੀ ਹੈ ਤੁਸੀਂ ਆਪਣੇ ਸਟਾਈਲ 'ਚ ਕਰੋ। ਲੋੜ ਆਊਗੀ ਟਾਈਮ ਦੱਸਾਂਗੇ ਕਿਵੇਂ ਖੜਨਾ ਕਿਵੇਂ ਨਹੀਂ ਖੜਨਾ। ਜੇ ਤੁਹਾਨੂੰ ਵਕੀਲ ਸਾਹਿਬ ਕਰਨੇ ਆ ਦੱਸੋ ਕਿਹੜੇ ਕਰਨੇ ਆ, ਆਪਾਂ ਉਹ ਕਰਾ ਦਿੰਨੇ ਆ, ਕੋਈ ਏਦਾਂ ਦਾ ਚੱਕਰ ਨਹੀਂ ਹੈਗਾ। ਤੇਰੇ ਨਾਲ ਖੜੇ ਆ, ਸ਼ਰੇਆਮ ਖੜੇ ਆ, ਜਿੰਨੇ ਮੇਰੇ ਭਰਾ ਨੇ ਸਾਰੇ, ਸਾਡਾ ਗਰੁੱਪ ਹੈ, ਜੋ ਸਹੀ ਨੂੰ ਸਹੀ ਕਹਿੰਦਾ ਅਸੀਂ ਤੁਹਾਡੇ ਨਾਲ ਖੜੇ ਆ, ਠੀਕ ਹੈ। ਤੁਸੀਂ ਦੱਸੋ ਕਿੱਦਾਂ ਕਰਨਾ ਕਿੱਦਾਂ ਨਹੀਂ ਕਰਨਾ, ਇੱਕ ਦੋ ਦਿਨ ਟੈਕਲ ਕਰਕੇ ਦੇਖੋ, ਜੇ ਤਾਂ ਸਿਸਟਮ ਸੈੱਟ ਆਉਂਦਾ ਠੀਕ ਹੈ, ਨਹੀਂ ਫਿਰ ਤੁਸੀਂ ਆਪਾਂ ਆਪਣੇ ਲੈਵਲ ਤੇ ਆਪਾਂ ਆਪਣਾ ਕਰਾਂਗੇ ਫਿਰ,
ਬਸ ਠੀਕ ਹੈ ਬਾਈ, ਬਾਕੀ ਆਪਾਂ ਸਲਾਹ ਕਰ ਲਾਂਗੇ, ਮੈਂ ਸੁੱਖ ਜਗਰਾਉਂ ਬਾਈ ਦੇ ਨਾਲ, ਉਹਨਾਂ ਨਾਲ ਵੀ, ਤੁਹਾਡੇ ਨਾਲ, ਸਾਰੇ ਆਪਾਂ ਰਲ ਕੇ ਵੀ ਕਿਵੇਂ।
ਹਨਾ। ਬਿਲਕੁਲ ਸੁੱਖ ਵੀਰੇ ਦੀ ਅਸੀਂ ਪੂਰੀ ਰਿਸਪੈਕਟ ਕਰਦੇ ਹਾਂ, ਸੁੱਖ ਬਾਈ ਦੀ ਰਿਸਪੈਕਟ ਕਰਦੇ ਹਾਂ ਪੂਰੀ, ਸੁਖਵਿੰਦਰ ਭਾਜੀ ਦੀ ਕਰਦੇ ਹਾਂ, ਜਿਵੇਂ ਤੁਸੀਂ ਕਹੋਗੇ ਆਪਾਂ ਉਦਾਂ ਕਰ ਦਾਂਗੇ। ਤੇਰਾ ਮੁੱਦਾ ਸੌ ਪਰਸੈਂਟ ਸਹੀ ਹੈ, ਆ ਔਨ ਰਿਕਾਰਡ ਕਹਿ ਰਹੇ ਹਾਂ, ਪਰ ਬਥੇਰੇ ਚੈਨਲ ਵਾਲੇ ਰਿਕਾਰਡ ਕਰਕੇ ਚਲਾਉਣੀ ਹੈ, ਜਿਵੇਂ ਮਰਜ਼ੀ ਚਲਾਉਣੀ ਹੈ, ਆਪਾਂ ਨੂੰ ਕੋਈ ਫਰਕ ਨਹੀਂ।
ਬਸ ਠੀਕ ਹੈ ਬਾਈ,
ਆਪਾਂ ਤੇਰੇ ਨਾਲ ਸ਼ਰੇਆਮ ਖੜੇ ਹਾਂ, ਜਿੱਥੇ ਜਿੱਥੇ ਵੀ ਲੋੜ ਹੋਊਗੀ ਸ਼ਾਸਨ ਪ੍ਰਸ਼ਾਸਨ ਦੀ, ਵਕੀਲ ਦੀ, ਜਿਹਦੀ ਵੀ ਹੋਊਗੀ, ਆਪਾਂ ਤੇਰੇ ਨਾਲ ਖੜੇ।
ਬਸ ਠੀਕ ਹੈ।
ਤੂੰ।
ਜੀ ਕਿੱਦਾਂ ਦੀ ਲੱਗੀ ਬਾਈ ਰਫਤਾਰ ਰਾਏ ਦੀ ਵੀਡੀਓ? ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਵੱਧ ਤੋਂ ਵੱਧ ਵਾਇਰਲ ਜ਼ਰੂਰ ਕਰਿਓ ਤੇ ਬਾਈ ਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।